ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਕਾਂਡ ਚੌਦਾਂ। ਉਂਝ ਮੇਰਾ ਦਿਲ ਨਹੀਂ ਸੀ ਕਰਦਾ ਕਿ ਰੌਨ ਦੇ ਮੈਂ ਜ਼ਿਆਦਾ ਆਉਣ ਜਾਣ ਰੱਖਾਂ, ਕਿਉਂਕਿ ਉਸ ਦੀ ਦੋਸਤੀ ਤੇ ਰੋਜ਼ਮੈਰੀ ਨੇ ਮੇਰੇ ਮਨ ਵਿੱਚ ਇੱਕ ਤਰੇੜ ਪਾ ਦਿੱਤੀ ਸੀ। ਜੈਨਟ ਹਮੇਸ਼ਾ ਮੇਰੇ ਪ੍ਰਤੀ ਬੜੀ ਸਤਿਕਾਰ ਤੇ ਦਿਆਲੂ ਰਹਿੰਦੀ ਸੀ। ਇਸ ਲਈ ਮੈਂ ਕਈ ਵਾਰ ਇਹ ਵੀ ਸੋਚਿਆ ਕਿ ਸ਼ਾਇਦ ਰੋਜ਼ਮੈਰੀ ਉਸ ਨੂੰ ਬਹੁਤਾ ਪਸੰਦ ਨਹੀਂ ਸੀ ਕਰਦੀ ਤੇ ਉਹ ਉਸ ਵਿਰੁੱਧ ਮੈਨੂੰ ਭੜਕਾਉਂਦੀ ਹੋਵੇ। ਪਰ ਫਿਰ ਮੈਨੂੰ ਰੋਜ਼ਮੈਰੀ ਦੀ ਗੱਲ ਵਿੱਚ ਵਿਸ਼ਵਾਸ ਹੋਣ ਲੱਗ ਪੈਂਦਾ। ਸ਼ਾਇਦ ਰੌਨ ਨੇ ਜੋ ਲੂਣਾ ਦਾ ਕਤਲ ਕੀਤਾ ਸੀ, ਉਸ ਦਾ ਵੀ ਮੇਰੇ ਮਨ ਉੱਤੇ ਕੋਈ ਭੈੜਾ ਅਸਰ ਹੌਲੀ-ਹੌਲੀ ਪੈਂਦਾ ਰਿਹਾ ਹੋਵੇ ਤੇ ਮੇਰੀਆਂ ਨਜ਼ਰਾਂ ਵਿੱਚ ਰੌਨ ਉਹ ਰੌਨ ਨਹੀਂ ਸੀ ਰਿਹਾ, ਜਿਸ ਕਰਕੇ ਮੈਂ ਆਪਣਾ ਟਾਊਨ ਹੋਮ ਉਸ ਦੇ ਟਾਊਨ ਹੋਮ ਕੋਲ ਲਿਆ ਸੀ। ਕੁਝ ਵੀ ਸੀ, ਹੁਣ ਸਾਡੀ ਦੋਨਾਂ ਦੀ ਦੋਸਤੀ ਉਹ ਪਹਿਲਾਂ ਵਰਗੀ ਨਹੀਂ ਸੀ ਰਹੀ। ਸੋਮਵਾਰ ਨੂੰ ਜਦੋਂ ਰੋਜ਼ਮੈਰੀ ਸਾਡੇ ਨਾਲ ਬੈਠਦੀ ਸੀ, ਉਹ ਰੌਨ ਦੀਆਂ ਗੱਲਾਂ ਉੱਤੇ ਕਿੰਤੂ ਕਰਦੀ ਰਹਿੰਦੀ ਸੀ। ਇੱਕ ਦਿਨ ਰੋਜ਼ਮੈਰੀ ਨੇ ਰੌਨ ਨੂੰ ਇਹ ਆਖ ਦਿੱਤਾ, ਜੇ ਕਿਸੇ ਨਾਲ ਵਰਤਣਾ ਹੈ ਤਾਂ ਸਾਫ਼ ਦਿਲ ਨਾਲ ਵਰਤੋ, ਜਿਸ ਨਾਲ ਬੈਠ ਕੇ ਖਾਣਾ ਤੇ ਗੱਲਾਂ ਕਰਨੀਆਂ ਨੇ। ਜੇ ਉਸ ਵਿੱਚ ਕੋਈ ਨੁਕਸ ਹੈ ਤਦ ਉਸ ਨੁਕਸ ਬਾਰੇ ਉਸ ਦੇ ਸਾਹਮਣੇ ਆਖੋ, ਪਰ ਪਿੱਠ ਪਿੱਛੇ ਇੰਜ ਨਹੀਂ ਕਰਨਾ ਚਾਹੀਦਾ ਮਿਸਟਰ ਹੌਪਕਿਨ, ਜਿਵੇਂ ਤੂੰ ਕਰਦਾ। ਉਸਨੇ ਰੌਨ ਦੀਆਂ ਅੱਖਾਂ ਨਾਲ ਅੱਖਾਂ ਰਲਾ ਕੇ ਕਿਹਾ, ਇਹ ਗੱਲ ਮੈਨੂੰ ਕਿਉਂ ਸੁਣਾਈ ਜਾ ਰਹੀ ਹੈ? ਰੌਨ ਬੜੀ ਗੰਭੀਰਤਾ ਨਾਲ ਬੋਲਿਆ। ਬੜੀ ਨਿਡਰਤਾ ਨਾਲ ਰੋਜ਼ਮੈਰੀ ਬੋਲੀ, ਮਿਸਟਰ ਹੌਪਕਿਨ, ਅਸੀਂ ਤੈਨੂੰ ਦੋਸਤ ਸਮਝਦੇ ਹਾਂ, ਪਰ ਤੂੰ ਸਾਨੂੰ ਆਪਣੇ ਦੋਸਤ ਨਹੀਂ ਸਮਝਦਾ। ਤੈਨੂੰ ਮੈਂ ਜੈਨਟ ਨਾਲ ਗੱਲਾਂ ਕਰਦੇ ਸੁਣਿਆ, ਤੈਨੂੰ ਮੈਂ ਬਲਰਾਜ ਤੇ ਮੇਰੇ ਬਾਰੇ ਗਲਤ ਬੋਲਦਿਆਂ ਆਪਣੇ ਇਹਨਾਂ ਕੰਨਾਂ ਨਾਲ ਸੁਣਿਆ। ਇਹ ਗੱਲ ਤੈਨੂੰ ਤਾਂ ਸੁਣਾਈ ਜਾ ਰਹੀ ਹੈ। ਰੋਜ਼ਮੈਰੀ ਨੇ ਇੱਕ ਹੱਥ ਆਪਣੇ ਕੰਨ ਵੱਲ ਕਰਕੇ ਆਖਿਆ। ਰੋਨ ਕੁਝ ਦੇਰ ਲਈ ਚੁੱਪ ਹੋ ਗਿਆ ਤੇ ਫਿਰ ਉਹ ਬੋਲਿਆ, ਤੁਹਾਨੂੰ ਬੜਾ ਭੁਲੇਖਾ ਲੱਗਿਆ। ਉਸ ਭੁਲੇਖੇ ਵਿੱਚ ਇਹ ਸ਼ਬਦ ਵੀ ਤੂੰ ਸਾਡੇ ਲਈ ਵਰਤੇ। ਇਹ ਬਲਰਾਜ ਮੇਰਾ ਕੋਈ ਖਾਸ ਨਹੀਂ ਤੇ ਨਾ ਹੀ ਉਹ ਝੱਲੀ ਤੇ ਪਾਗਲ ਰੋਜ਼ਮੈਰੀ। ਇਹ ਸ਼ਬਦ ਤੂੰ ਸਾਡੇ ਬਾਰੇ ਆਪਣੀ ਧੀ ਜੈਨਟ ਕੋਲ ਆਖੇ ਆਖੇ ਕਿ ਨਹੀਂ ਮਿਸਟਰ ਹੌਪਕਿਨ? ਮੈਂ ਤੇਰੇ ਸਾਹਮਣੇ ਇਹ ਗੱਲ ਆਖ ਰਹੀ ਹਾਂ, ਨਾ ਕਿ ਤੇਰੀ ਪਿੱਠ ਪਿੱਛੇ। ਰੋਜ਼ਮੈਰੀ ਦੇ ਮੂੰਹ ਤੇ ਇੰਜ ਆਖਣ ਦੀ ਦਲੇਰੀ ਤੋਂ ਮੈਂ ਬੜਾ ਪ੍ਰਭਾਵਿਤ ਹੋਇਆ। ਰੋਨ ਕੁਝ ਨਹੀਂ ਬੋਲਿਆ ਤੇ ਉੱਠ ਖੜਾ ਹੋਇਆ। ਫਿਰ ਉਹ ਬਿਨਾਂ ਕੁਝ ਆਖਿਆਂ ਜਦੋਂ ਜਾਣ ਲੱਗਿਆ ਤਦ ਰੋਜ਼ਮੈਰੀ ਨੇ ਉਸ ਨੂੰ ਕਿਹਾ, ਇਸ ਦਾ ਮਤਲਬ ਹੈ ਕਿ ਤੈਨੂੰ ਆਪਣੇ ਆਖੇ ਗਲਤ ਸ਼ਬਦਾਂ ਤੇ ਕੋਈ ਪਛਤਾਵਾ ਨਹੀਂ। ਆ ਮੈਨੂੰ ਕੋਈ ਪਛਤਾਵਾ ਨਹੀਂ ਹੈ, ਤੂੰ ਪਾਗਲ ਹੈ, ਮੈਂ ਤੇਰੇ ਮੂੰਹ ਤੇ ਆਖ ਦਿੰਦਾ। ਤੂੰ ਵਿਗੜੀ ਹੋਈ ਔਰਤ ਹੈ, ਸਾਡੇ ਦਹਾਕਿਆਂ ਦੀ ਦੋਸਤੀ ਤੋੜਨ ਵਾਲੀ। ਤੂੰ ਬਲਰਾਜ ਨੂੰ ਮੇਰੇ ਵਿਰੁੱਧ ਭੜਕਾਉਣ ਵਾਲੀ ਔਰਤ ਹੈ। ਬਹੁਤ ਨਫ਼ਰਤ ਹੈ ਮੈਨੂੰ ਤੇਰੇ ਤੋਂ। ਰੌਨ ਦਾ ਚਿਹਰਾ ਗੁੱਸੇ ਨਾਲ ਭਖ ਉੱਠਿਆ ਸੀ। ਮੂੰਹ ਉੱਤੇ ਕਾਬੂ ਰੱਖ ਮਿਸਟਰ ਹੌਪਕਿਨ, ਜੋ ਮੈਂ ਸੁਣਿਆ ਸੀ ਉਹ ਤੇਰੇ ਮੂੰਹ ਤੇ ਆਖਿਆ। ਬਲਰਾਜ ਤੇਰਾ ਦੋਸਤ ਬਣਿਆ ਰਹਿੰਦਾ ਤਦ ਮੇਰੇ ਉੱਤੇ ਕੀ ਅਸਰ, ਮੇਰਾ ਕੀ ਘਟਦਾ ਹੈ?
ਮੈਂ ਤੈਨੂੰ ਆਪਣਾ ਦੋਸਤ ਨਹੀਂ ਸਮਝਦੀ ਤੇ ਤੂੰ ਆਪਣੀ ਦੁਨੀਆ ਵਿੱਚ ਖੁਸ਼ ਤੇ ਮੈਂ ਆਪਣੀ ਦੁਨੀਆ ਵਿੱਚ ਖੁਸ਼ ਹਾਂ। ਜੇ ਤੂੰ ਬਲਰਾਜ ਨੂੰ ਮੈਨੂੰ ਮਿਲਣ ਤੋਂ ਰੋਕਦਾ ਤਦ ਵੀ ਕੋਈ ਫਿਕਰ ਨਹੀਂ ਹੈ ਮੈਨੂੰ। ਬਲਰਾਜ ਨੂੰ ਮੈਂ ਦੋਸਤ ਕਿਹਾ ਤੇ ਦੋਸਤ ਮੰਨਦੀ ਹਾਂ। ਕਦੇ ਤੈਨੂੰ ਵੀ ਦੋਸਤ ਕਿਹਾ ਸੀ, ਪਰ ਤੂੰ ਮਨ ਦਾ ਭੈੜਾ ਨਿਕਲਿਆ। ਜੇ ਕਦੇ ਬਲਰਾਜ ਬਾਰੇ ਮੈਨੂੰ ਪਤਾ ਲੱਗਿਆ ਕਿ ਇਹ ਵੀ ਤੇਰੇ ਵਰਗਾ ਹੈ, ਮੈਂ ਇਸ ਤੋਂ ਵੀ ਕੀ ਲੈਣਾ। ਰੋਜ਼ਮੈਰੀ ਨਿਧੜਕ ਹੋ ਕੇ ਬੋਲੀ ਗਈ। ਰੋਜ਼ਮੈਰੀ, ਮੈਂ ਤੇਰੇ ਸੱਚ ਬੋਲਣ ਦੀ ਫਿਤਰਤ ਦੀ ਬਹੁਤ ਕਦਰ ਕਰਦਾ। ਦੋਸਤ ਮਨ ਵਿੱਚ ਕੁਝ ਹੋਰ ਰੱਖ ਕੇ ਦੋਸਤਾਂ ਨਾਲ ਵਰਤਦੇ ਹੁੰਦੇ ਆ। ਤੂੰ ਮੇਰੀ ਦੋਸਤ ਹੈ ਤੇ ਰਹੇਂਗੀ। ਮੈਂ ਬਿਨ ਰੌਨ ਵੱਲ ਵੇਖਿਆਂ ਆਖਿਆ। ਰੌਨ ਫਿਰ ਚੁੱਪ ਕਰਕੇ ਚਲਿਆ ਗਿਆ। ਮੈਂ ਅਗਲੇ ਹਫ਼ਤੇ ਫਿਰ ਸੋਮਵਾਰ ਰੋਜ਼ਮੈਰੀ ਘਰੇ ਹਲਵਾ ਬਣਾ ਕੇ ਲੈ ਗਿਆ। ਉਸਨੇ ਕੌਫੀ ਬਣਾਈ, ਪਰ ਸਿਰਫ ਦੋ ਕੱਪ। ਮੈਂ ਉਸ ਨੂੰ ਸਰਸਰੀ ਕਿਹਾ, ਰੌਨ ਨੂੰ ਨਹੀਂ ਸੱਦਣਾ। ਮੈਂ ਨਹੀਂ ਸੱਦਣਾ ਉਸ ਨੂੰ। ਨਾ ਮੈਂ ਉਸ ਦੇ ਕੋਲ ਜਾਵਾਂ ਤੇ ਨਾ ਉਸ ਨੂੰ ਮਿਲਣ ਦੀ ਮੇਰੀ ਕੋਈ ਇੱਛਾ ਹੈ। ਕੱਲ੍ਹ ਉਸ ਦੀ ਧੀ ਮਿਲੀ ਸੀ, ਉਹ ਮੇਰਾ ਹਾਲ ਚਾਲ ਪੁੱਛਦੀ ਸੀ। ਮੈਂ ਉਸ ਨਾਲ ਉਵੇਂ ਹੀ ਮਿਲੀ ਜਿਵੇਂ ਪਹਿਲਾਂ ਮਿਲਿਆ ਕਰਦੀ ਸੀ। ਨਾ ਉਸਨੇ ਰੌਨ ਦੀ ਕੋਈ ਗੱਲ ਛੇੜੀ ਤੇ ਨਾ ਹੀ ਮੈਂ। ਰੋਜ਼ਮੈਰੀ ਬਹੁਤ ਹੀ ਸ਼ਾਂਤ ਸੀ। ਮੈਂ ਤੇਰੇ ਫੈਸਲੇ ਨਾਲ ਸਹਿਮਤ ਹਾਂ। ਉਹ ਕਈ ਦਿਨ ਮੇਰੇ ਘਰ ਵੱਲ ਨਹੀਂ ਆਇਆ। ਕੱਲ੍ਹ ਮੈਂ ਗਿਆ, ਪਰ ਉਹ ਘਰ ਨਹੀਂ ਸੀ। ਇਸ ਕਰਕੇ ਮੇਰੀ ਉਸ ਨਾਲ ਕੋਈ ਗੱਲ ਨਹੀਂ ਹੋਈ। ਮੈਂ ਰੌਨ ਬਾਰੇ ਉਸ ਨੂੰ ਦੱਸਿਆ। ਮਰਜ਼ੀ ਹੈ ਤੂੰ ਉਸ ਨਾਲ ਵਰਤ ਨਾ ਵਰਤ, ਮੇਰੇ ਤੇ ਕੋਈ ਅਸਰ ਨਹੀਂ, ਪਰ ਮੈਨੂੰ ਦੋਗਲੇ ਬੰਦਿਆਂ ਨਾਲ ਵਰਤਣਾ ਨਹੀਂ ਆਉਂਦਾ। ਰੋਜ਼ਮੈਰੀ ਦੇ ਮਨ ਵਿੱਚ ਰੌਨ ਪ੍ਰਤੀ ਅਜੇ ਵੀ ਗਿਲਾ ਸੀ। ਮੇਰੀ ਵੀ ਉਸ ਨਾਲ ਪਹਿਲਾਂ ਵਾਲੀ ਗੱਲ ਨਹੀਂ ਰਹੀ। ਬੁਰੀ ਗੱਲ ਇਹ ਹੈ ਕਿ ਉਸਨੇ ਗਲਤੀ ਵੀ ਨਹੀਂ ਮੰਨੀ ਤੇਰੇ ਕੋਲੇ, ਭਲਾ ਮਾਫੀ ਤਾਂ ਕੀ ਮੰਗਣੀ ਸੀ। ਮੈਂ ਰੋਜ਼ਮੈਰੀ ਨੂੰ ਮਨ ਦੀ ਦੱਸੀ। ਬਿਲਕੁਲ, ਇਹ ਬੰਦਾ ਬੋਲ ਕੇ ਇਹ ਨਹੀਂ ਆਖ ਸਕਦਾ ਕਿ ਜੋ ਉਸਨੇ ਕਿਹਾ ਉਹ ਗਲਤ ਸੀ। ਬਸ ਕੀ ਘਟ ਜਾਂਦਾ ਇਸ ਦਾ? ਇਹ ਇੰਜ ਕਰਨ ਵਾਲਾ ਹੈ ਹੀ ਨਹੀਂ। ਇਸ ਦੇ ਅੰਦਰ ਝੂਠ ਭਰਿਆ ਹੈ, ਹੰਕਾਰ ਹੈ, ਜੋ ਇਸ ਨੂੰ ਹਵਾ ਵਿੱਚ ਚੁੱਕੀ ਫਿਰਦਾ ਹੈ। ਇਹ ਮਤਲਬ ਖਾਤਰ ਲੋਕਾਂ ਨਾਲ ਜੁੜਦਾ ਹੈ। ਆਪਾਂ ਕੀ ਲੈਣਾ ਇਸ ਨਾਲ ਮਿੱਤਰਤਾ ਗੰਢ ਕੇ? ਜਿਵੇਂ ਮਰਜ਼ੀ ਜੀਵੇ ਬੰਦਾ, ਪਰ ਇਸ ਦੀ ਸੰਗਤ ਮੈਂ ਨਹੀਂ ਕਰਨੀ। ਇਸ ਵਾਰ ਵੀ ਰੋਜ਼ਮੈਰੀ ਦੇ ਚਿਹਰੇ ਉੱਤੇ ਕੋਈ ਭਾਵ ਨਹੀਂ ਸਨ। ਤੂੰ ਸਹੀ ਆਖਿਆ, ਮੈਂ ਇਸ ਨਾਲ ਬਹੁਤ ਦੇਰ ਤੋਂ ਜੁੜੇ ਰਹਿਣ ਕਰਕੇ ਇੱਕਦਮ ਇਸ ਨੂੰ ਕੱਟ ਨਹੀਂ ਸਕਿਆ, ਪਰ ਇਹ ਕੱਟਣ ਦੇ ਹੀ ਯੋਗ ਹੈ, ਮੈਂ ਰੋਜ਼ਮੈਰੀ ਨੂੰ ਆਖਿਆ। ਉਹਨੇ ਫਿਰ ਵਿਸ਼ਾ ਹੀ ਬਦਲ ਲਿਆ ਤੇ ਮੈਂ ਵੀ ਉਸ ਅੱਗੇ ਫੇਰ ਤੋਂ ਰੌਣ ਦੀ ਗੱਲ ਨਹੀਂ ਕੀਤੀ। ਮੈਂ ਦੋ ਦਿਨਾਂ ਦਾ ਵਕਫਾ ਪਾ ਕੇ ਜਦੋਂ ਫੇਰ ਰੌਣ ਨੂੰ ਮਿਲਣ ਗਿਆ, ਉਹ ਮੈਨੂੰ ਬੜੇ ਪਿਆਰ ਨਾਲ ਮਿਲਿਆ ਤੇ ਬੋਲਿਆ, ਮੈਂ ਸਮਝਿਆ ਤੂੰ ਉਸ ਪਾਗਲ ਦੀਆਂ ਗੱਲਾਂ ਸੁਣ ਕੇ ਮੇਰੇ ਨਾਲੋਂ ਟੁੱਟ ਗਿਆ ਬਲਰਾ। ਤੇਰਾ ਹੁਣ ਕੀ ਹਾਲ ਹੈ? ਮੈਂ ਉਸ ਦੇ ਬਿਆਨ ਉੱਤੇ ਕੋਈ ਤਬਸਰਾ ਨਹੀਂ ਸੀ ਕਰਨਾ ਚਾਹੁੰਦਾ। ਮੈਂ ਹੁਣ ਠੀਕ ਹਾਂ ਬਿਲਕੁਲ। ਤੈਨੂੰ ਉਹ ਕਹਾਣੀ ਵੀ ਦੱਸਣੀ ਹੈ ਤਾਂ ਕਿ ਮੈਂ ਆਪਣੇ ਦੋਸਤ ਅੱਗੇ ਆਪਣੀ ਛਾਤੀ ਤੋਂ ਭਾਰ ਉਤਾਰ ਸਕਾਂ, ਰੌਨ ਨੇ ਕਿਹਾ। ਮੈਨੂੰ ਉਸ ਦੇ ਮੂੰਹੋਂ ਦੋਸਤੀ ਸ਼ਬਦ ਸੁਣ ਕੇ ਇਸ ਵਾਰ ਚੰਗਾ ਨਹੀਂ ਲੱਗਿਆ, ਕਿਉਂਕਿ ਰੋਜ਼ਮੈਰੀ ਨੇ ਉਸ ਦੇ ਸਾਹਮਣੇ ਉਸ ਦੇ ਦੋਗਲੇ ਪੁਣੇ ਦੀ ਪੋਲ ਖੋਲ੍ਹ ਦਿੱਤੀ ਸੀ ਤੇ ਉਹ ਆਪਣੀ ਸਫਾਈ ਵੀ ਨਹੀਂ ਸੀ ਦੇ ਸਕਿਆ। ਮੈਂ ਮਨ ਤੇ ਕੁਝ ਫਾਲਤੂ ਭਾਰ ਪਾਉਣ ਤੋਂ ਗੁਰੇਜ਼ ਕਰਕੇ ਉਸ ਨੂੰ ਆਖਿਆ, ਜ਼ਰੂਰ, ਜਦੋਂ ਵੀ ਤੇਰਾ ਦਿਲ ਕਰੇ। ਤੇਰੀ ਰੋਜ਼ਮੈਰੀ ਨਾਲ ਅੱਜ ਕੱਲ੍ਹ ਮੇਰੇ ਨਾਲੋਂ ਜ਼ਿਆਦਾ ਬਣਨ ਲੱਗ ਪਈ ਹੈ।
ਕੁਝ ਚਿਰ ਤੋਂ ਇਹ ਮਹਿਸੂਸ ਕਰਦਾ ਆ ਰਿਹਾ ਮੈਂ, ਪਰ ਤੇਰੀ ਜੇ ਇਸ ਗੱਲ ਵਿੱਚ ਖੁਸ਼ੀ ਹੈ, ਮੈਂ ਵੀ ਤੇਰੇ ਲਈ ਖੁਸ਼ ਹਾਂ। ਪਰ ਤੂੰ ਮੇਰੇ ਕੋਲੋਂ ਰੋਜ਼ਮੈਰੀ ਖਾਤਰ ਡਰਨ ਲੱਗ ਗਿਆ ਹੈ, ਇਹ ਗੱਲ ਚੁੱਭਦੀ ਹੈ ਮੈਨੂੰ, ਰੌਨ ਬੋਲਿਆ। ਔਰ ਜ਼ਰੂਰੀ ਨਹੀਂ ਕਿ ਜੋ ਤੂੰ ਸੋਚਦਾ ਉਹ ਸੱਚ ਹੋਵੇ ਰੌਨ। ਆਪਾਂ ਪਹਿਲਾਂ ਵੀ ਕਈ ਵਾਰ ਵਕਫਾ ਪਾ ਕੇ ਮਿਲਦੇ ਹੁੰਦੇ ਸੀ, ਜਦ ਤੂੰ ਜੈਨਟ ਦੇ ਫਿਕਰ ਵਿੱਚ ਉਲਝ ਜਾਂਦਾ ਸੀ। ਰੋਜ਼ਮੈਰੀ ਇੱਕ ਚੰਗੀ ਇਨਸਾਨ ਹੈ ਤੇ ਉਹ ਵਧੀਆ ਗੱਲਾਂ ਕਰਦੀ ਹੈ। ਬਸ ਉਹ ਜ਼ਰਾ ਮੇਰੇ ਨਾਲ ਖੁੱਲ੍ਹ ਗਈ ਹੈ, ਤੇਰੇ ਨਾਲ ਨਹੀਂ। ਉਸ ਦੇ ਤੇ ਮੇਰੇ ਰਿਸ਼ਤੇ ਵਿਚਕਾਰ ਤੈਨੂੰ ਆਪਣੇ ਰਿਸ਼ਤੇ ਨੂੰ ਕਦੇ ਨਹੀਂ ਲਿਆਉਣਾ ਚਾਹੀਦਾ। ਇਹ ਵਿਸ਼ਾ ਦਰਅਸਲ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਉਸ ਨੂੰ ਆਖਿਆ। ਉਹ ਨਹੀਂ ਕਰਦੇ ਉਸ ਪਾਗਲ ਦੀ ਗੱਲ ਆਪਾਂ ਫੇਰ, ਰੌਨ ਨੇ ਕਿਹਾ, ਪਰ ਮੈਂ ਚੁੱਪ ਹੀ ਰਿਹਾ। ਕੁਝ ਅਟਕ ਕੇ ਉਸਨੇ ਕਿਹਾ, ਵਧੀਆ ਗਲੇਨ ਫਿੰਡਿਚ ਦਾ ਮੰਗਵਾ, ਮੈਂ ਪੈਸੇ ਦੇ ਦਿੰਦਾ। ਇਸ ਦਾ ਅਧੀਆ ਨਹੀਂ ਮਿਲਣਾ ਤੇ ਲੱਗਦਾ ਨਹੀਂ ਕਿ ਕੋਈ ਗਲੈਂਡ ਫਲਿਟਿਚ ਦਾ ਅਧੀਆ ਵੀ ਵੇਚਦਾ ਹੈ। ਮੈਂ ਉਸਦੇ ਦਿੱਤੇ ਪੈਸੇ ਗਿਣਦਿਆਂ ਆਖਿਆ। ਫਿਰ ਉਹ ਹੱਸ ਪਿਆ ਤੇ ਜੇਬ ਵਿੱਚੋਂ ਹੋਰ ਪੈਸੇ ਕੱਢਦਿਆਂ ਬੋਲਿਆ, ਓਏ ਆ ਲੈ ਬੋਤਲ ਦੇ ਪੂਰੇ ਪੈਸੇ, ਨਾਲ ਲੱਗਦੇ ਲਿਕਰ ਸਟੋਰ ਵਿੱਚ ਐਨੇ ਦੀ ਮਿਲਦੀ ਹੈ, ਮੈਨੂੰ ਪਤਾ ਹੈ। ਲਿਕਰ ਸਟੋਰ ਵਾਲੇ ਬੋਤਲ ਹੀ ਰੱਖਦੇ ਆ, ਪਰ ਇਸ ਦੇ ਪੂਏ ਤੇ ਅਧੀਏ ਨਹੀਂ। ਉਹ ਬੋਤਲ ਤੂੰ ਆਪਣੇ ਕੋਲ ਰੱਖ ਲਈ ਅਤੇ ਇੱਕ ਅਧੀਏ 'ਚ ਪਾ ਕੇ ਮੈਨੂੰ ਲਿਆ ਦੀਂ ਉਸ ਦਿਨ ਲਈ ਜਦੋਂ ਤੈਨੂੰ ਮੈਂ ਕਹਾਣੀ ਦੱਸਣੀ ਹੈ। ਮੈਂ ਚੁੱਪ ਕਰ ਗਿਆ। ਉਹ ਫਿਰ ਬੋਲਿਆ, ਓਏ ਤੂੰ ਤਾਂ ਕਈ ਵਾਰ ਸਟੋਰ ਜਾਂਦਾ ਇਸ ਪਾਗਲ ਔਰਤ ਨਾਲ, ਉੱਥੋਂ ਖਰੀਦ ਲਵੀਂ। ਔਰ ਰੌਨ ਤੂੰ ਸਾਡੇ ਦੋਨਾਂ ਨਾਲ ਚੱਲੀਂ। ਮੈਂ ਉਸ ਨੂੰ ਆਖ ਦੇਵਾਂਗਾ ਕਿ ਉਹ ਆਪਣੀ ਕਾਰ ਵਿੱਚ ਆਪਾਂ ਨੂੰ ਲੈ ਕੇ ਜਾਵੇ। ਤੂੰ ਇਹ ਸਕੌਚ ਆਪ ਖਰੀਦ ਲਵੀਂ। ਉਹ ਗਰੋਸਰੀ ਖਰੀਦ ਲਵੇਗੀ ਤੇ ਮੈਂ ਵੀ ਕੁਝ ਖਰੀਦ ਲਵਾਂਗਾ। ਮੈਂ ਨਹੀਂ ਚਾਹੁੰਦਾ ਕਿ ਕੱਲ੍ਹ ਨੂੰ ਜੈਨਟ ਨੂੰ ਇਸ ਗੱਲ ਦਾ ਪਤਾ ਚੱਲੇ ਤੇ ਉਹ ਮੇਰੇ ਉੱਤੇ ਗੁੱਸੇ ਹੋਵੇ। ਉਂਝ ਤੈਨੂੰ ਸ਼ਰਾਬ ਦੀ ਕੀ ਲੋੜ ਹੈ ਰੌਨ? ਜੋ ਤੂੰ ਕਰ ਦਿੱਤਾ ਉਸ ਬਾਰੇ ਬਸ ਦੱਸ ਦੇ। ਲੂਨਾ ਬਾਰੇ ਵੀ ਤਾਂ ਦੱਸਿਆ ਸੀ ਨਾ ਤੂੰ ਕੀ ਉਸ ਦਿਨ? ਉਹ ਮੈਨੂੰ ਕੱਟ ਕੇ ਬੋਲਿਆ, ਓਏ ਤੂੰ ਭੁੱਲ ਗਿਆ ਬਲਰਾ, ਉਦੋਂ ਵੀ ਮੈਂ ਅਧੀਆ ਪੀਤਾ ਹੋਇਆ ਸੀ। ਫਿਰ ਉਹ ਖੁੱਲ੍ਹ ਕੇ ਹੱਸਣ ਲੱਗ ਪਿਆ, ਪਰ ਫਿਰ ਗੰਭੀਰ ਹੋ ਕੇ ਕਹਿਣ ਲੱਗਾ, ਜਦੋਂ ਮੈਂ ਲੂਨਾ ਮਾਰੀ ਸੀ ਉਦੋਂ ਵੀ ਮੈਂ ਅਧੀਆ ਪੀਤਾ ਸੀ ਬੀਚ ਉੱਤੇ ਜਾਣ ਤੋਂ ਪਹਿਲਾਂ। ਕਾਫੀ ਬਹਿਸਬਾਜ਼ੀ ਤੋਂ ਬਾਅਦ ਉਹ ਰੋਜ਼ਮੈਰੀ ਤੇ ਮੇਰੇ ਨਾਲ ਜਾ ਕੇ ਸਟੋਰ ਤੋਂ ਸ਼ਰਾਬ ਆਪ ਖਰੀਦਣ ਲਈ ਮੰਨ ਗਿਆ। ਹਰ ਮੰਗਲਵਾਰ ਨੂੰ ਰੋਜ਼ਮੈਰੀ ਤਿੰਨ ਮੀਲ ਉੱਤੇ ਪੈਂਦੀ ਮਾਰਕੀਟ ਤੋਂ ਗਰੋਸਰੀ ਖਰੀਦਣ ਕਾਰ ਉੱਤੇ ਜਾਇਆ ਕਰਦੀ ਸੀ ਤੇ ਮੈਂ ਉਸ ਨੂੰ ਕਿਹਾ, ਰੌਨ ਵੀ ਕੁਝ ਖਰੀਦਣ ਆਪਣੇ ਨਾਲ ਜਾਣਾ ਚਾਹੁੰਦਾ ਹੈ। ਜ਼ਰੂਰ, ਉਹ ਬੋਲੀ। ਮੈਂ ਹੈਰਾਨ ਸੀ ਕਿ ਰੋਜ਼ਮੈਰੀ ਰੌਨ ਨੂੰ ਨਾਲ ਲਿਜਾਣ ਲਈ ਬੜੀ ਜਲਦੀ ਮੰਨ ਗਈ ਸੀ। ਉਂਝ ਮੇਰੇ ਲਈ ਸੌਖਾ ਹੋ ਗਿਆ ਕਿਉਂਕਿ ਮੈਨੂੰ ਇਹ ਲੱਗਣ ਲੱਗ ਪਿਆ ਕਿ ਜੇ ਮੈਂ ਇਸ ਵਾਰ ਰੌਨ ਨੂੰ ਸ਼ਰਾਬ ਲਿਆ ਦਿੱਤੀ, ਫਿਰ ਹਰ ਰੋਜ਼ ਉਹਨੇ ਮੈਨੂੰ ਤੰਗ ਕਰਦੇ ਰਹਿਣਾ ਸੀ ਕਿ ਉਸ ਲਈ ਸ਼ਰਾਬ ਮੈਂ ਹੀ ਲੈ ਕੇ ਆਵਾਂ। ਸੋਮਵਾਰ ਨੂੰ ਮੈਂ ਤੇ ਰੋਜ਼ਮੈਰੀ ਬੈਠੇ ਗੱਲਾਂ ਮਾਰ ਰਹੇ ਸੀ। ਉਹ ਆਪਣੀ ਦੋਹਤੀ ਨੂੰ ਇੱਕ ਚੰਗੀ ਨੌਕਰੀ ਮਿਲ ਜਾਣ ਬਾਰੇ ਮੈਨੂੰ ਦੱਸਦੀ ਰਹੀ ਤੇ ਉਸ ਦੇ ਮੰਗੇਤਰ ਬਾਰੇ ਦੱਸਦੀ ਰਹੀ ਕਿ ਕਿਵੇਂ ਉਹ ਉਸ ਦੀ ਦੋਹਤੀ ਦੀ ਕਦਰ ਕਰਦਾ ਸੀ। ਉਹਨੇ ਵੀ ਕਿਹਾ, ਬਲਰਾ, ਅੱਜ ਕੱਲ੍ਹ ਦੇ ਲੜਕੇ ਤੇ ਲੜਕੀਆਂ ਬੜੇ ਖੁੱਲ੍ਹੇ ਨੇ, ਬੜੇ ਹਿਸਾਬੀ ਨੇ। ਸਾਡੇ ਵੇਲੇ ਲੜਕੀਆਂ ਮੁੰਡਿਆਂ ਕੋਲੋਂ ਹੀ ਆਸ ਕਰਦੀਆਂ ਸਨ ਕਿ ਕੁਝ ਖਰੀਦ ਕੇ ਦੇਣ। ਸਾਨੂੰ ਕੁੜੀਆਂ ਨੂੰ ਮਜ਼ਾ ਆਉਂਦਾ ਸੀ ਕਿ ਕਿਵੇਂ ਮੁੰਡੇ ਸਾਡੇ ਉੱਤੇ ਪੈਸੇ ਵਹਾਉਣ ਲਈ ਤਿਆਰ ਹੋ ਜਾਂਦੇ ਸੀ। ਇਹ ਮੈਂ ਵੀ ਨੋਟ ਕੀਤਾ ਹੈ।
ਮੈਂ ਇੱਕ ਦਿਨ ਕੌਫੀ ਪੀਣ ਲਈ ਇਕੱਲਾ ਹੀ ਗਿਆ ਸੀ ਤੇ ਇੱਕ ਟੇਬਲ ਕੋਲੇ ਕੁਰਸੀ ਤੇ ਜਾ ਬੈਠਿਆ। ਉੱਥੇ ਇੱਕ ਜੋੜਾ ਬੈਠਾ ਸੀ। ਉਹਨਾਂ ਨੇ ਕੌਫੀ ਨਾਲ ਕੁਝ ਖਾਣ ਨੂੰ ਵੀ ਮੰਗਵਾਇਆ, ਮੈਂ ਸਿਰਫ ਕੌਫੀ ਮੰਗਵਾਈ। ਲੜਕੇ ਨੇ ਆਪਣੇ ਹਿੱਸੇ ਦਾ ਬਿੱਲ ਦਿੱਤਾ ਤੇ ਲੜਕੀ ਨੇ ਆਪਣਾ ਬਿੱਲ ਚੁਕਾਉਂਦਿਆਂ ਮੇਰੇ ਕੌਫੀ ਦੇ ਵੀ ਪੈਸੇ ਦੇ ਦਿੱਤੇ ਤੇ ਪਿਆਰ ਨਾਲ ਮੇਰੀ ਗੱਲ੍ਹ ਤੇ ਚੁੰਮਣ ਦੇ ਕੇ ਬੋਲੀ, ਗ੍ਰੈਂਡਪਾ, ਇਹ ਮੇਰੇ ਵੱਲੋਂ, ਅਤੇ ਉਹ ਹੱਸਦੇ ਬਾਹਰ ਨਿਕਲ ਗਏ। ਮੈਂ ਸਿਰ ਨਾਲ ਹੀ ਉਸ ਪਿਆਰ ਲਈ ਸ਼ੁਕਰੀਆ ਕੀਤਾ ਕਿਉਂਕਿ ਮੇਰੇ ਕੋਲੋਂ ਬੋਲਿਆ ਨਹੀਂ ਗਿਆ। ਮੈਂ ਗਰੀਬ ਨਹੀਂ ਸੀ, ਮੈਂ ਮੰਗਤਾ ਨਹੀਂ ਸੀ, ਪਰ ਮੈਨੂੰ ਇੰਜ ਲੱਗਿਆ ਜਿਵੇਂ ਉਹ ਮੇਰੀ ਆਪਣੀ ਧੀ ਹੋਵੇ ਤੇ ਮੇਰੀ ਕੌਫੀ ਦੇ ਪੈਸੇ ਦੇ ਗਈ ਹੋਵੇ। ਮੈਂ ਆਪਣੇ ਪੁੱਤਰ ਵੀਰ ਰਾਜ ਦੇ ਹਾਣੀਆਂ ਨੂੰ ਜੇ ਕਿਸੇ ਫਾਸਟ ਫੂਡ ਥਾਂ ਤੇ ਜਾਂ ਸਟੋਰ ਵਿੱਚ ਪੈਸੇ ਦੀ ਥੋੜ੍ਹ ਕਾਰਨ ਕੋਈ ਚੀਜ਼ ਨਾ ਖਰੀਦਦਾ ਵੇਖਦਾ, ਉਹ ਚੀਜ਼ ਮੈਂ ਆਪ ਖਰੀਦਿਆ ਕਰਦਾ ਸੀ। ਇਹ ਆਖ ਕੇ ਕਿ ਫਿਕਰ ਨਹੀਂ ਕਰਨਾ, ਤੁਸੀਂ ਮੇਰੇ ਪੁੱਤਰ ਵਰਗੇ ਹੋ। ਉਹਨਾਂ ਵਿੱਚੋਂ ਮੈਂ ਹਮੇਸ਼ਾ ਵੀਰ ਰਾਜ ਨੂੰ ਹੀ ਵੇਖਦਾ ਹੁੰਦਾ ਸੀ। ਉੱਥੇ ਮੈਂ ਭਾਵੁਕ ਹੋ ਕੇ ਕਾਫੀ ਦੇਰ ਬੈਠਾ ਕੌਫੀ ਪੀਂਦਾ ਰਿਹਾ ਤੇ ਉਸ ਕੁੜੀ ਬਾਰੇ ਸੋਚਦਾ ਰਿਹਾ। ਮੈਂ ਵੀ ਇੰਜ ਬੜੀ ਵਾਰ ਕੀਤਾ ਬਲਰਾ। ਕੁੜੀਆਂ ਹਮੇਸ਼ਾ ਨਰਮ ਸੁਭਾਅ ਦੀਆਂ ਹੁੰਦੀਆਂ ਨੇ। ਉਸ ਲੜਕੀ ਨੂੰ ਬਸ ਤੇਰੀ ਕੌਫੀ ਦੇ ਪੈਸੇ ਦੇ ਕੇ ਕੋਈ ਸਕੂਨ ਮਿਲ ਗਿਆ ਹੋਣਾ, ਤੇਰੇ ਵਿੱਚੋਂ ਉਸ ਨੂੰ ਆਪਣਾ ਗ੍ਰੈਂਡਪਾ ਦਿਸਿਆ ਹੋਣਾ, ਪਰ ਉਸਨੇ ਉਸ ਮੁੰਡੇ ਦੇ ਪੈਸੇ ਨਹੀਂ ਦਿੱਤੇ। ਇਹ ਵੇਖਣ ਵਾਲੀ ਗੱਲ ਹੈ। ਰੋਜ਼ਮੈਰੀ ਹਲਕਾ ਮੁਸਕਰਾਈ। ਹਾਂ, ਇਹ ਵੇਖ ਲਓ, ਤੇ ਨਾ ਹੀ ਉਸ ਮੁੰਡੇ ਨੇ ਉਸਦੇ ਪੈਸੇ ਦਿੱਤੇ। ਮੈਂ ਕਿਹਾ, ਇਹ ਚੰਗਾ ਹੈ, ਇੰਜ ਕੁੜੀ ਨੂੰ ਕੋਈ ਭਾਰ ਮਨ ਤੇ ਰੱਖਣ ਦੀ ਲੋੜ ਨਹੀਂ ਹੁੰਦੀ, ਜ਼ਮਾਨੇ ਬਦਲ ਰਹੇ ਨੇ। ਉਹ ਬੋਲੀ। ਦੂਸਰੇ ਦਿਨ ਰੌਨ ਸਾਡੇ ਨਾਲ ਚੱਲ ਪਿਆ। ਉਹ ਜ਼ਿਆਦਾਤਰ ਚੁੱਪ ਹੀ ਰਿਹਾ, ਭਾਵੇਂ ਰੋਜ਼ਮੈਰੀ ਤੇ ਮੈਂ ਬਹਾਨੇ ਨਾਲ ਉਸ ਨੂੰ ਆਪਣੀਆਂ ਗੱਲਾਂ ਵਿੱਚ ਲਾਉਣ ਦੀ ਕੋਸ਼ਿਸ਼ ਵੀ ਕਰਦੇ, ਪਰ ਕਿਤੇ-ਕਿਤੇ ਉਹ ਇੱਕ ਅੱਧਾ ਫਿਕਰਾ ਬੋਲ ਦਿੰਦਾ ਤੇ ਫਿਰ ਚੁੱਪ ਹੋ ਜਾਂਦਾ। ਦਰਅਸਲ ਉਹ ਰੋਜ਼ਮੈਰੀ ਤੋਂ ਵਕਫਾ ਬਣਾਏ ਰੱਖਣਾ ਚਾਹੁੰਦਾ ਸੀ। ਜਦੋਂ ਅਸੀਂ ਸਟੋਰ ਤੋਂ ਵਾਪਸ ਆਏ, ਰੌਨ ਨੇ ਕਾਰ ਵਿੱਚ ਉਤਰ ਕੇ ਰੋਜ਼ਮੈਰੀ ਦਾ ਧੰਨਵਾਦ ਕੀਤਾ ਤੇ ਮੇਰੇ ਘਰ ਦੇ ਦਰਵਾਜ਼ੇ ਵੱਲ ਚਲਾ ਗਿਆ। ਰੋਜ਼ਮੈਰੀ ਨੇ ਮੇਰੇ ਵੱਲ ਜ਼ਰਾ ਵੇਖਿਆ ਤੇ ਮੁਸਕਰਾਈ। ਮੈਂ ਵੀ ਮੁਸਕਰਾਇਆ ਤੇ ਉਸ ਦਾ ਧੰਨਵਾਦ ਕਰਕੇ ਮੈਂ ਰੌਨ ਕੋਲ ਆ ਗਿਆ। ਉਸ ਨੇ ਮੇਰੇ ਘਰੋਂ ਉਹ ਬੋਤਲ ਨੂੰ ਫੜਾਉਂਦਿਆਂ ਕਿਹਾ, ਓਏ ਆ ਫੜ, ਮੈਂ ਹੁਣੇ ਆਇਆ। ਫਿਰ ਕੁਝ ਦੇਰ ਬਾਅਦ ਉਹ ਖਾਲੀ ਅੱਧੀ ਅੱਧੀ ਬੋਤਲ ਲੈ ਆਇਆ ਤੇ ਉਸਨੇ ਮੈਨੂੰ ਕਿਹਾ, ਇਸ ਵਿੱਚ ਅੱਧੀ ਪਾ ਦੇ ਹੁਣੇ ਤੇ ਬਾਕੀ ਤੂੰ ਰੱਖ ਲਵੀਂ, ਕਿਉਂਕਿ ਜੇ ਮੈਂ ਜੈਨਟ ਤੋਂ ਲੁਕਾ ਕੇ ਰੱਖੀ ਵੀ ਤਾਂ ਮੇਰੇ ਕੋਲੋਂ ਪੀਤੀ ਜਾਏਗੀ, ਮੈਂ ਤਾਂ ਪੀਂਦਾ ਨਹੀਂ ਇਹਨੂੰ। ਮੈਂ ਕਿਹਾ, ਓ ਤੂੰ ਮੇਰੇ ਕਰਕੇ ਰੱਖ ਲੈ ਆਪਣੇ ਕੋਲ, ਫਿਰ ਕਿਤੇ ਮੈਂ ਲੈ ਜਾਵਾਂਗਾ ਬਲਰਾ। ਰੌਨ ਨੇ ਮੇਰੇ ਉੱਤੇ ਜ਼ੋਰ ਪਾਇਆ। ਮੈਂ ਉਸ ਦੀ ਅੱਧੀ ਬੋਤਲ ਲਿਆ ਕੇ ਆਪਣੀ ਅਲਮਾਰੀ ਵਿੱਚ ਰੱਖ ਦਿੱਤੀ। ਕੁਝ ਦਿਨ ਬਾਅਦ ਉਸਨੇ ਮੈਨੂੰ ਕਿਹਾ, ਅਗਲੇ ਵੀਰਵਾਰ ਨੂੰ ਦੁਪਹਿਰ ਦੇ ਖਾਣੇ ਤੋਂ ਬਾਅਦ ਉਹ ਕਹਾਣੀ ਤੈਨੂੰ ਮੈਂ ਜ਼ਰੂਰ ਦੱਸਾਂਗਾ, ਕਿਉਂਕਿ ਉਦੋਂ ਤੀਕ ਮੇਡ ਚਲੀ ਜਾਏਗੀ। ਠੀਕ ਹੈ ਰੌਨ, ਵੀਰਵਾਰ ਤਿੰਨ ਵਜੇ। ਮੈਂ ਉਸ ਕੋਲ ਆਉਣ ਦਾ ਵਾਅਦਾ ਕੀਤਾ। ਜਦੋਂ ਉਸ ਵੀਰਵਾਰ ਨੂੰ ਮੈਂ ਰੌਨ ਦੇ ਘਰ ਗਿਆ, ਉਹ ਮੇਰੀ ਹੀ ਉਡੀਕ ਕਰ ਰਿਹਾ ਸੀ। ਮੇਡ ਘਰੋਂ ਜਾ ਚੁੱਕੀ ਸੀ। ਇੱਕ ਕੁਰਸੀ ਜੋ ਕੋਨੇ ਵਿੱਚ ਉਸਨੇ ਪਹਿਲਾਂ ਹੀ ਡਾਹ ਰੱਖੀ ਸੀ, ਉੱਤੇ ਬੈਠਣ ਲਈ ਉਹਨੇ ਮੈਨੂੰ ਕਿਹਾ। ਮੇਰੇ ਕੁਰਸੀ ਉੱਤੇ ਬੈਠਣ ਤੋਂ ਬਾਅਦ ਉਸਨੇ ਅੱਧੀ ਸ਼ਰਾਬ ਵੱਡੇ ਗਲਾਸ ਵਿੱਚ ਪਾ ਲਈ। ਫਿਰ ਉਸ ਵਿੱਚ ਠੰਡਾ ਪਾਣੀ ਪਾ ਕੇ ਚਮਚੇ ਨਾਲ ਰਲਾ ਲਿਆ ਅਤੇ ਉਸ ਨੂੰ ਹੌਲੀ-ਹੌਲੀ ਪੀਣ ਲੱਗ ਪਿਆ। ਮੈਂ ਚੁੱਪ ਰਿਹਾ ਤੇ ਉਡੀਕ ਕਰਨ ਲੱਗਾ ਕਿ ਉਹ ਬੋਲੇ। ਕੁਝ ਚਿਰ ਉਹ ਉਸ ਸਿੰਗਲ ਮਾਲਟ ਸ਼ਰਾਬ ਦੀਆਂ ਸਿਫਤਾਂ ਕਰਦਾ ਰਿਹਾ।
ਫਿਰ ਉਹ ਮੇਰੀ ਸ਼ਲਾਘਾ ਕਰਨ ਲੱਗ ਪਿਆ ਕਿ ਇਹ ਚੰਗਾ ਸੀ ਕਿ ਸ਼ਰਾਬ ਤੋਂ ਮੈਂ ਦੂਰ ਸੀ। ਜਦੋਂ ਉਹਨੇ ਪੂਰਾ ਗਲਾਸ ਖਾਲੀ ਕੀਤਾ ਤਦ ਉਹਨੇ ਮੈਨੂੰ ਪੁੱਛਿਆ, ਕਿੱਥੇ ਛੱਡੀ ਸੀ ਮੈਂ ਉਹ ਕਹਾਣੀ ਉਸ ਦਿਨ? ਮੈਂ ਕੁਝ ਦੇਰ ਯਾਦ ਕਰਦਾ ਰਿਹਾ ਕਿ ਉਸ ਦਿਨ ਰੌਨ ਨੇ ਕਹਾਣੀ ਕਿੱਥੇ ਬੰਦ ਕਰ ਦਿੱਤੀ ਸੀ। ਫਿਰ ਕੁਝ ਯਾਦ ਆਉਣ ਉੱਤੇ ਮੈਂ ਕਿਹਾ, ਉਸ ਮਕੈਨਿਕ ਨੇ ਜੈਨਟ ਦਾ ਬਲਾਤਕਾਰ ਕਰ ਦਿੱਤਾ ਸੀ ਤੇ ਤੂੰ ਜੈਨਟ ਨੂੰ ਕਿਸੇ ਸਾਈਕੈਟ੍ਰਿਸਟ ਨੂੰ ਵਿਖਾਇਆ, ਜਿਸ ਨੇ ਉਸ ਨੂੰ ਕੋਈ ਦਵਾਈ ਦਿੱਤੀ ਕਿਉਂਕਿ ਉਹ ਪਰੇਸ਼ਾਨ ਸੀ ਤੇ ਸ਼ਾਇਦ ਡਿਪਰੈਸ਼ਨ ਵੱਲ ਜਾ ਰਹੀ ਸੀ। ਇਹ ਸੁਣ ਕੇ ਰੌਨ ਦਾ ਮੂੰਹ ਲਾਲ ਹੋ ਗਿਆ ਤੇ ਉਸਨੇ ਬੋਲਣਾ ਸ਼ੁਰੂ ਕੀਤਾ। ਮੇਰੇ ਅੰਦਰ ਉਸ ਮਕੈਨਿਕ ਪ੍ਰਤੀ ਅੱਗ ਬਲ ਰਹੀ ਸੀ ਤੇ ਮੈਂ ਸਕੀਮਾਂ ਬਣਾਉਣ ਲੱਗ ਗਿਆ ਕਿ ਉਸ ਤੋਂ ਬਦਲਾ ਕਿਵੇਂ ਲਵਾਂ। ਮਨ ਵਿੱਚ ਇਹ ਧਾਰ ਕੇ ਕਿ ਉਸ ਨੂੰ ਕਿਤੇ ਵੀ ਕੋਈ ਸਵਾਲ ਨਹੀਂ ਪੁੱਛਣਾ ਤੇ ਨਾ ਹੀ ਟੋਕਣਾ, ਮੈਂ ਇਸ ਵਾਰ ਚੁੱਪ ਕਰਕੇ ਉਸ ਦੀ ਕਹਾਣੀ ਸੁਣਨ ਲੱਗਾ। ਉਹ ਬੋਲਦਾ ਰਿਹਾ, ਇੱਕ ਮੇਰੇ ਮਨ ਵਿੱਚ ਆਉਂਦੀ ਕਿ ਉਸ ਮਕੈਨਿਕ ਡੈਨੀਅਲ ਦੀ ਸ਼ਾਪ ਤੇ ਕਾਰ ਵਿਗੜੀ ਦਾ ਬਹਾਨਾ ਲਾ ਕੇ ਉੱਥੋਂ ਉਸ ਨੂੰ ਚੁੱਕ ਲਵਾਂ, ਪਰ ਇਸ ਵਿੱਚ ਖਤਰਾ ਜ਼ਿਆਦਾ ਸੀ। ਇਸ ਕਰਕੇ ਮੈਂ ਪਹਿਲਾਂ ਇਹ ਜਾਣਿਆ ਕਿ ਉਹ ਕਿੱਥੇ ਰਹਿੰਦਾ ਸੀ। ਉਹ ਸ਼ਹਿਰ ਦੇ ਦਰਮਿਆਨੀ ਆਮਦਨ ਵਾਲੇ ਇਲਾਕੇ ਵਿੱਚ ਇੱਕ ਚੌਦਾਂ ਸੌ ਸਕੁਏਅਰ ਯਾਰਡ ਦੇ ਘਰ 'ਚ ਰਹਿੰਦਾ ਸੀ। ਮੈਂ ਇਹ ਵੇਖਣਾ ਚਾਹੁੰਦਾ ਸੀ ਕਿ ਉਹਦੇ ਘਰ ਦੀ ਬਣਤਰ ਅੰਦਰੋਂ ਕਿਵੇਂ। ਇੱਕ ਦਿਨ ਮੈਂ ਉਸਦੇ ਘਰ ਜਾਣ ਦੀ ਮਨ ਵਿੱਚ ਸਕੀਮ ਬਣਾਈ ਤੇ ਫਿਰ ਮੈਂ ਆਪਣਾ ਮਨ ਬਦਲ ਲਿਆ, ਕਿਉਂਕਿ ਮੈਂ ਇਹ ਸੋਚ ਲਿਆ ਕਿ ਉਸਦੇ ਘਰ ਮੇਰਾ ਜਾਣਾ ਹੀ ਗਲਤ ਹੋਵੇਗਾ, ਕਿਉਂਕਿ ਮੈਂ ਉਸ ਨੂੰ ਸਿਰਫ ਇੱਕ ਵਾਰ ਮਿਲਣਾ ਚਾਹੁੰਦਾ ਸੀ ਤੇ ਉਹ ਵੀ ਉਸ ਨੂੰ ਖਤਮ ਕਰਨ ਲਈ। ਉਹਨੇ ਕੁਝ ਰੁਕ ਕੇ ਫਿਰ ਬੋਲਣਾ ਸ਼ੁਰੂ ਕਰ ਦਿੱਤਾ। ਮੈਂ ਉਸ ਨੂੰ ਮਾਰਨ ਦੀ ਸਕੀਮ ਇਸ ਲਈ ਬਣਾਈ ਕਿਉਂਕਿ ਉਸ ਦੀ ਕੁੱਟ-ਮਾਰ ਕਰਨ ਦੇ ਮੈਂ ਯੋਗ ਨਹੀਂ ਸੀ। ਉਹ ਸਰੀਰੋਂ ਬਹੁਤ ਤਕੜਾ ਸੀ। ਜੈਨਟ ਨੇ ਵੀ ਦੱਸਿਆ ਸੀ ਕਿ ਜ਼ਬਰਦਸਤੀ ਵੇਲੇ ਉਸ ਦੇ ਹੱਥੋਂ ਛੁੱਟਣ ਲਈ ਉਹ ਉਸ ਨਾਲ ਬੜੀ ਝਗੜੀ ਸੀ, ਪਰ ਉਸ ਦੇ ਅੱਗੇ ਉਸ ਦੀ ਕੋਈ ਵਾਹ ਨਹੀਂ ਸੀ ਗਈ। ਉਹ ਸਰੀਰੋਂ ਬੜਾ ਤਾਕਤਵਰ ਸੀ ਤੇ ਮੈਂ ਉਸ ਦੀ ਇਸੇ ਤਾਕਤ ਨੂੰ ਖਤਮ ਕਰਨੀ ਚਾਹੁੰਦਾ ਸੀ। ਮੈਂ ਆਪਣੀ ਗਨ ਨਾਲ ਉਸ ਨੂੰ ਮਾਰਨਾ ਨਹੀਂ ਸੀ ਚਾਹੁੰਦਾ। ਮੈਂ ਇਹਨਾਂ ਸਭ ਗੱਲਾਂ ਨੂੰ ਵਿਚਾਰਦਾ ਰਿਹਾ। ਫਿਰ ਮੈਂ ਇੱਕ ਮਿਲਟਰੀ ਚਾਕੂ ਘਰੋਂ ਲੱਭਿਆ, ਜੋ ਕਦੇ ਮੇਰੇ ਇੱਕ ਵਿਦਿਆਰਥੀ ਨੇ ਮੈਨੂੰ ਤੋਹਫ਼ਾ ਦਿੱਤਾ ਸੀ ਜਦੋਂ ਉਹ ਯੂ ਐਸ ਨੇਵੀ ਵਿੱਚ ਚੁਣਿਆ ਗਿਆ ਸੀ। ਉਹ ਚਾਕੂ ਬਹੁਤ ਤਿੱਖਾ ਸੀ। ਮੈਂ ਉਹ ਇੱਕ ਬੈਗ ਵਿੱਚ ਪਾਇਆ। ਆਪਣੀ ਕਾਰ ਵਿੱਚੋਂ ਪੈਟਰੋਲ ਕੱਢ ਕੇ ਦੋ ਡੇਢ ਲੀਟਰ ਦੀਆਂ ਬੋਤਲਾਂ ਭਰ ਲਈਆਂ ਤੇ ਬੈਗ ਵਿੱਚ ਪਾ ਲਈਆਂ। ਮੈਂ ਸਕੀਮ ਬਣਾਈ ਕਿ ਉਸ ਦੇ ਘਰ ਦੇ ਬਾਹਰ ਵੱਲ ਪੈਂਦੀ ਤਾਕੀ ਦਾ ਸ਼ੀਸ਼ਾ ਕੱਟ ਕੇ ਮੈਂ ਅੰਦਰ ਜਾਵਾਂ ਜਾਂ ਮੁੱਖ ਦਰਵਾਜ਼ੇ ਨੂੰ ਇੱਕ ਤਿੱਖੀ ਤਾਰ ਨਾਲ ਖੋਲ੍ਹ ਕੇ ਅੰਦਰ ਜਾਵਾਂ। ਜਦੋਂ ਮੈਂ ਸਕੂਲ ਵਿੱਚ ਪੜ੍ਹਦਾ ਹੁੰਦਾ ਸੀ, ਅਜਿਹੇ ਕੰਮ ਅਸੀਂ ਮੁੰਡੇ ਰਲ ਕੇ ਕਰ ਲਿਆ ਕਰਦੇ ਸੀ। ਮਤਲਬ ਇਹ ਕੰਮ ਮੇਰੇ ਲਈ ਬਹੁਤ ਸੌਖਾ ਸੀ। ਫਿਰ ਤਾਂ ਕਾਰਾਂ ਨੂੰ ਅਲਾਰਮ ਲੱਗ ਗਏ ਤੇ ਘਰਾਂ ਵਿੱਚ ਵੀ ਬਹੁਤੇ ਲੋਕ ਅਲਾਰਮ ਲਗਵਾਉਣ ਲੱਗ ਗਏ। ਉਸ ਵੇਲੇ ਆਹ ਅਲਾਰਮ ਇੰਨੇ ਆਮ ਨਹੀਂ ਸੀ ਹੁੰਦੇ।
ਮੈਨੂੰ ਸ਼ੱਕ ਸੀ ਕਿ ਜੇ ਡੈਨੀਅਲ ਨੇ ਘਰੇ ਅਲਾਰਮ ਲਗਵਾ ਲਿਆ ਹੋਵੇ ਤਦ ਮੈਂ ਉਸਦੇ ਘਰ ਦੀ ਬਿਜਲੀ ਨੂੰ ਕੱਟ ਕੇ ਉਸਦੇ ਅਲਾਰਮ ਨੂੰ ਬੇਕਾਰ ਕਰ ਸਕਦਾ ਸੀ, ਪਰ ਜੇ ਉਸਨੇ ਬੈਕਅਪ ਬੈਟਰੀ ਲਗਵਾਈ ਹੋਵੇ ਫਿਰ ਜ਼ਰਾ ਔਖਾ ਸੀ। ਮੇਰਾ ਤਕਰੀਬਨ ਧਿਆਨ ਇਸ ਸਕੀਮ ਉੱਤੇ ਕੇਂਦਰਿਤ ਸੀ ਕਿ ਡੈਨੀਅਲ ਨੂੰ ਖਤਮ ਇੰਜ ਕਰਨਾ ਕਿ ਕਿਸੇ ਨੂੰ ਇਹ ਵੀ ਪਤਾ ਨਾ ਚੱਲੇ ਕਿ ਇਹ ਕੰਮ ਮੈਂ ਕੀਤਾ ਸੀ। ਕੁਝ ਰੁਕ ਕੇ ਉਹ ਫਿਰ ਬੋਲਿਆ, ਉਦੋਂ ਅਕਤੂਬਰ ਦਾ ਅੰਤ ਸੀ ਤੇ ਥੋੜ੍ਹੀ ਠੰਡ ਉਤਰ ਆਈ ਸੀ। ਉਸ ਬੰਦੇ ਮਤਲਬ ਡੈਨੀਅਲ ਦਾ ਤਲਾਕ ਹੋ ਗਿਆ ਸੀ ਤੇ ਉਸ ਦੀ ਪਤਨੀ ਨੇ ਬੱਚਿਆਂ ਦੀ ਕਸਟਡੀ ਲੈ ਲਈ ਸੀ। ਮੈਂ ਉਸ ਦੇ ਘਰ ਉੱਤੇ ਆਪਣੀ ਕਾਫੀ ਦੇਰ ਅੱਖ ਰੱਖਦਾ ਰਿਹਾ। ਜ਼ਿਆਦਾਤਰ ਦੂਰ ਕਾਰ ਵਿੱਚ ਬੈਠ ਕੇ ਉਸ ਦੀਆਂ ਗਤੀਵਿਧੀਆਂ ਬਾਰੇ ਜਾਣਦਾ ਰਿਹਾ। ਉਦੋਂ ਅਕਤੂਬਰ ਦਾ ਅੰਤ ਸੀ ਤੇ ਥੋੜ੍ਹੀ ਠੰਡ ਉਤਰ ਆਈ ਸੀ। ਉਸ ਬੰਦੇ ਮਤਲਬ ਡੈਨੀਅਲ ਦਾ ਤਲਾਕ ਹੋ ਗਿਆ ਸੀ ਤੇ ਉਸ ਦੀ ਪਤਨੀ ਨੇ ਬੱਚਿਆਂ ਦੀ ਕਸਟਡੀ ਲੈ ਲਈ ਸੀ। ਮੈਂ ਉਸ ਦੇ ਘਰ ਉੱਤੇ ਆਪਣੀ ਕਾਫੀ ਦੇਰ ਅੱਖ ਰੱਖਦਾ ਰਿਹਾ। ਜ਼ਿਆਦਾਤਰ ਦੂਰ ਕਾਰ ਵਿੱਚ ਬੈਠ ਕੇ ਉਸ ਦੀਆਂ ਗਤੀਵਿਧੀਆਂ ਬਾਰੇ ਜਾਣਦਾ ਰਿਹਾ। ਇਹ ਸ਼ਾਮ ਨੂੰ ਅਕਸਰ ਆਪਣੇ ਘਰੇ ਕੁੜੀਆਂ ਘਰ ਲੈ ਆਉਂਦਾ ਸੀ। ਇਸ ਕਰਕੇ ਮੈਨੂੰ ਇਹ ਵੇਖਣਾ ਪੈਣਾ ਸੀ ਕਿ ਜਿਸ ਦਿਨ ਮੈਂ ਉਸ ਉੱਤੇ ਹਮਲਾ ਕਰਾਂ ਉਹ ਇਕੱਲਾ ਹੋਵੇ। ਇੰਜ ਕਈ ਹਫ਼ਤੇ ਮੈਨੂੰ ਉਸ ਉੱਤੇ ਨਿਗਾਹ ਰੱਖਣੀ ਪਈ। ਇੱਕ ਰਾਤ ਮੈਨੂੰ ਲੱਗਿਆ ਕਿ ਉਹ ਇਕੱਲਾ ਹੀ ਸੀ। ਉਸਨੇ ਘਰੇ ਪੀਜ਼ਾ ਮੰਗਵਾਇਆ ਸੀ। ਉਸ ਰਾਤ ਮੈਂ ਉਸ ਦੇ ਘਰ ਜਾਣ ਦੀ ਠਾਣ ਲਈ। ਮੈਂ ਉਹ ਬੈਗ ਤੇ ਮੂੰਹ ਦੀ ਮਾਸਕ ਕਾਰ ਵਿੱਚ ਰੱਖ ਲਏ ਤੇ ਇੱਕ ਰੀਅਲ ਸਟੇਟ ਦੇ ਬੰਦ ਦਫ਼ਤਰ, ਜਿੱਥੇ ਬਹੁਤ ਹਨੇਰਾ ਸੀ, ਕੋਲੇ ਕਾਰ ਖੜ੍ਹੀ ਕਰਕੇ ਮੈਂ ਡੈਨੀਅਲ ਦੇ ਘਰ ਵੱਲ ਜਾਂਦੀ ਸੜਕ ਵੱਲ ਤੁਰ ਪਿਆ ਤੇ ਅੱਗੇ ਜਾ ਕੇ ਵੇਖਿਆ ਕਿ ਇੱਕ ਵੱਡੀ ਚਰਚ ਦੀ ਪਾਰਕਿੰਗ ਵਿੱਚ ਤਿੰਨ ਕਾਰਾਂ ਖੜ੍ਹੀਆਂ ਸਨ। ਉਹਨਾਂ ਕਾਰਾਂ ਵਿੱਚੋਂ ਇੱਕ ਨੂੰ ਮੈਂ ਚੁਰਾ ਲਿਆ ਕਿਉਂਕਿ ਉਹ ਖੁੱਲ੍ਹੀ ਹੀ ਪਈ ਸੀ। ਮੈਂ ਉਸ ਦੇ ਘਰ ਤੋਂ ਤਿੰਨ ਘਰ ਪਿੱਛੇ ਹੀ ਉਹ ਕਾਰ ਖੜ੍ਹੀ ਕਰਕੇ ਉਸ ਦੇ ਘਰ ਵੱਲ ਤੁਰ ਪਿਆ ਤੇ ਆਲੇ ਦੁਆਲੇ ਵੇਖਦਾ ਰਿਹਾ। ਮੈਨੂੰ ਕੋਈ ਬੰਦਾ ਨਜ਼ਰ ਨਹੀਂ ਨਹੀਂ ਆਇਆ, ਨਾ ਸੜਕ ਉੱਤੇ ਤੇ ਨਾ ਕਿਸੇ ਘਰ ਦੇ ਕੋਲੇ। ਅਖੀਰ ਨੂੰ ਮੈਂ ਉਸ ਦੇ ਦਰਵਾਜ਼ੇ ਉੱਤੇ ਗਿਆ। ਮੇਰਾ ਬੈਗ ਮੇਰੀ ਪਿੱਠ ਪਿੱਛੇ ਬੰਨ੍ਹਿਆ ਹੋਇਆ ਸੀ। ਰਾਤ ਦੇ ਸਾਢੇ ਗਿਆਰਾਂ ਵੱਜ ਚੁੱਕੇ ਸਨ। ਮੈਂ ਦਰਵਾਜ਼ਾ ਖੜਕਾਇਆ ਕਿਉਂਕਿ ਜੇ ਦਰਵਾਜ਼ਾ ਖੁੱਲ੍ਹਦਾ ਮੈਂ ਡੈਨੀਅਲ ਉੱਤੇ ਝਪਟ ਕੇ ਪੈਣਾ ਸੀ ਤੇ ਆਪਣੀ ਗਨ ਨਾਲ ਉਸ ਨੂੰ ਡਰਾ ਕੇ ਕਾਬੂ ਕਰਨ ਦੀ ਸਕੀਮ ਬਣਾਈ ਹੋਈ ਸੀ ਤੇ ਵੀਹ ਮਿੰਟ ਉਡੀਕਿਆ, ਕੋਈ ਜਵਾਬ ਨਹੀਂ ਆਇਆ। ਮੈਂ ਮੁੱਖ ਦਰਵਾਜ਼ੇ ਦੇ ਦੂਹਰੇ ਜਿੰਦੇ ਨੂੰ ਖੋਲ੍ਹਣ ਲੱਗਾ ਤੇ ਨਾਲ ਹੀ ਮੈਂ ਸੜਕ ਵੱਲ ਨਜ਼ਰ ਮਾਰਦਾ ਰਿਹਾ। ਮੈਂ ਨੋਟ ਕੀਤਾ ਕਿ ਵੀਹ ਮਿੰਟ ਵਿੱਚ ਉਸ ਸੜਕ ਉੱਤੋਂ ਦੀ ਸਿਰਫ ਇੱਕ ਕਾਰ ਹੀ ਲੰਘੀ ਸੀ। ਕੋਈ ਦਸ ਕੁ ਮਿੰਟ ਬਾਅਦ ਦਰਵਾਜ਼ਾ ਮੈਂ ਖੋਲ੍ਹ ਲਿਆ ਤੇ ਅੰਦਰ ਵੜ ਕੇ ਆਪਣੇ ਪਿੱਛੇ ਦਰਵਾਜ਼ੇ ਨੂੰ ਕੁੰਡੀ ਲਾ ਦਿੱਤੀ। ਬੱਤੀਆਂ ਬੁਝਾ ਦਿੱਤੀਆਂ ਲੱਗਦੀਆਂ ਸਨ। ਅੰਦਰ ਜਾ ਕੇ ਰਸੋਈ ਵਿੱਚ ਨਿੱਕੇ ਜਲ ਰਹੇ ਬੱਲਬ ਤੋਂ ਬਚਣ ਖਾਤਰ ਮੈਂ ਕਮਰੇ ਦੇ ਓੜਕੇ ਹੋਏ ਦਰਵਾਜ਼ੇ ਕੋਲ ਜਾ ਰੁਕਿਆ। ਮੇਰੇ ਚਿਹਰੇ ਉੱਤੇ ਮਾਸਕ ਚੜ੍ਹਾਇਆ ਹੋਇਆ ਸੀ। ਉਸ ਕਮਰੇ ਚੋਂ ਹਲਕੇ ਸੰਗੀਤ ਦੀ ਆਵਾਜ਼ ਆ ਰਹੀ ਸੀ। ਕੁਝ ਚਿਰ ਬਾਅਦ ਇੱਕ ਨੌਜਵਾਨ ਲੜਕੀ ਕਮਰੇ ਵਿੱਚੋਂ ਬਾਹਰ ਨਿਕਲੀ, ਅਲਫ ਨੰਗੀ, ਜਿਸ ਦੇ ਹੱਥ ਵਿੱਚ ਕੁਝ ਕੱਪੜੇ ਫੜੇ ਹੋਏ ਸੀ ਤੇ ਮੈਂ ਹੈਰਾਨ ਹੋ ਗਿਆ ਕਿ ਉਹ ਲੜਕੀ ਉਸ ਰਾਤ ਵੀ ਉਸ ਦੇ ਨਾਲ ਹੀ ਸੀ, ਜਦੋਂ ਕਿ ਮੇਰੇ ਮੁਤਾਬਕ ਉਸ ਰਾਤ ਉਹ ਇਕੱਲਾ ਹੋਣਾ ਚਾਹੀਦਾ ਸੀ। ਸ਼ਾਇਦ ਕਿਸੇ ਵੇਲੇ ਉਸ ਲੜਕੀ ਨੂੰ ਉਸਨੇ ਫੋਨ ਕਰਕੇ ਸੱਦ ਲਿਆ ਹੋਵੇ। ਉਸ ਕੁੜੀ ਨੇ ਰਸੋਈ ਵਿੱਚ ਆ ਕੇ ਆਪਣੇ ਪੂਰੇ ਕੱਪੜੇ ਪਾਏ ਫਿਰ ਉਸਨੇ ਜੁੱਤੀ ਹੱਥ ਵਿੱਚ ਚੁੱਕੀ ਤੇ ਬਾਹਰ ਨਿਕਲਣ ਲਈ ਮੁੱਖ ਦਰਵਾਜ਼ੇ ਵੱਲ ਗਈ। ਦਰਵਾਜ਼ੇ ਦੇ ਓਹਲੇ ਹੋਣ ਕਰਕੇ ਹਲਕੇ ਹਨੇਰੇ ਵਿੱਚ ਉਹ ਮੈਨੂੰ ਵੇਖ ਨਾ ਸਕੀ। ਉਹਨੇ ਆਲੇ ਦੁਆਲੇ ਵੇਖਿਆ ਹੀ ਨਹੀਂ, ਸ਼ਾਇਦ ਉਹ ਉੱਥੋਂ ਜਲਦੀ ਨਿਕਲਣਾ ਚਾਹੁੰਦੀ ਹੋਵੇ। ਮੈਂ ਚੁੱਪਚਾਪ ਉਸ ਨੂੰ ਵੇਖਦਾ ਰਿਹਾ। ਉਸਨੇ ਬਹੁਤ ਹੀ ਹੌਲੀ ਤੇ ਸਲੀਕੇ ਨਾਲ ਦਰਵਾਜ਼ਾ ਖੋਲ੍ਹਿਆ ਤੇ ਫਿਰ ਬਹੁਤ ਹੀ ਮਲਕੜੇ ਦਰਵਾਜ਼ਾ ਬੰਦ ਕਰ ਦਿੱਤਾ। ਸਾਫ਼ ਜ਼ਾਹਰ ਸੀ ਕਿ ਉਹ ਡੈਨੀਅਲ ਤੋਂ ਚੋਰੀ ਉੱਥੋਂ ਨੱਸ ਜਾਣਾ ਚਾਹੁੰਦੀ ਸੀ। ਮੈਂ ਮਲਕੜੇ ਉਸ ਕਮਰੇ ਵੱਲ ਗਿਆ, ਹੌਲੀ ਦੇ ਕੇ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਝਾਤੀ ਮਾਰੀ। ਡੈਨੀਅਲ ਸ਼ਰਾਬ ਨਾਲ ਰੱਜਿਆ ਹੋਇਆ ਇੱਕ ਕੁਰਸੀ ਉੱਤੇ ਬੈਠਾ ਸੀ, ਘਰਾੜੇ ਮਾਰ ਰਿਹਾ ਸੀ। ਮੈਂ ਉਸ ਦੇ ਦੋਨੋਂ ਹੱਥ ਤੇ ਬਾਹਾਂ ਟੇਪ ਨਾਲ ਕੁਰਸੀ ਨਾਲ ਬੰਨ੍ਹ ਦਿੱਤੇ। ਇੱਕ ਚਾਦਰ ਨਾਲ ਉਸ ਨੂੰ ਪੂਰੀ ਤਰ੍ਹਾਂ ਬੰਨ੍ਹ ਦਿੱਤਾ। ਉਸ ਦੇ ਸਿਰਫ ਕੱਛਾ ਪਾਇਆ ਹੋਇਆ ਸੀ। ਲੱਗਦਾ ਸੀ ਕਿ ਉਸ ਔਰਤ ਨਾਲ ਸੌਣ ਤੋਂ ਬਾਅਦ ਉਹ ਉਸ ਨਾਲ ਗੱਲਾਂ ਕਰਦਾ ਕਰਦਾ ਸੌਂ ਗਿਆ ਸੀ ਤੇ ਉਹ ਲੜਕੀ ਵਕਤ ਬਚਾ ਕੇ ਉਸ ਕੋਲੋਂ ਨਿਕਲ ਗਈ ਸੀ। ਹੁਣ ਉਹ ਪੂਰੀ ਤਰ੍ਹਾਂ ਜਾਗ ਪਿਆ ਸੀ ਤੇ ਮੇਰੇ ਵੱਲ ਤੱਕਦਾ ਹੋਇਆ ਬੋਲਿਆ, ਕੌਣ ਹੈ ਤੂੰ? ਮੈਂ ਉਸ ਦੇ ਮੂੰਹ ਤੇ ਟੇਪ ਲਾ ਕੇ ਕਿਹਾ, ਤੂੰ ਹੁਣ ਸਿਰਫ ਸੁਣ, ਬੋਲਣਾ ਨਹੀਂ। ਤੂੰ ਜੈਨਟ ਦਾ ਬਲਾਤਕਾਰ ਕਰਕੇ ਸਮਝ ਲਿਆ ਕਿ ਗੱਲ ਮੁੱਕ ਗਈ। ਅਸਲ ਗੱਲ ਇਹ ਹੋਈ ਕਿ ਜੈਨਟ ਨਾਲ ਬਲਾਤਕਾਰ ਕਰਕੇ ਤੂੰ ਆਪਣੀ ਮੌਤ ਦੇ ਵਾਰੰਟ ਲਿਖਾ ਬੈਠਾ। ਮੈਂ ਜੈਨਟ ਦਾ ਪਿਓ ਹਾਂ, ਰੌਨ ਹੌਪਕਿਨ, ਅਤੇ ਉਹ ਮੌਤ ਦੇ ਵਾਰੰਟ ਨੂੰ ਪੂਰਾ ਕਰਨ ਲਈ ਆਇਆ ਇੱਥੇ। ਉਹ ਬੇਵਸ ਹੋਇਆ ਬਹੁਤ ਡਰ ਵਿੱਚ ਬੈਠਾ ਰਿਹਾ ਤੇ ਮੁਸ਼ਕਲ ਨਾਲ ਬੋਲਿਆ, ਨਹੀਂ ਨਹੀਂ, ਉਹ ਮੇਰੀ ਦੋਸਤ ਹੈ। ਉਸ ਦਿਨ ਲਈ ਮੈਂ ਤੇਰੇ ਕੋਲੋਂ ਵੀ ਮਾਫੀ ਮੰਗਦਾ, ਕਿਰਪਾ ਕਰਕੇ ਮਾਰੀਂ ਨਾ ਮੈਨੂੰ। ਮੈਂ ਉਸ ਦੇ ਸ਼ਬਦਾਂ ਨੂੰ ਅਣਗੌਲਿਆਂ ਕਰਕੇ ਉਸ ਦੇ ਢਿੱਡ ਵਿੱਚ ਚਾਕੂ ਮਾਰਨੇ ਸ਼ੁਰੂ ਕਰ ਦਿੱਤੇ। ਫਿਰ ਕੋਈ ਦਸ ਚਾਕੂ ਉਸ ਦੇ ਸਾਹਮਣੇ ਖਲੋ ਕੇ ਉਸ ਦੀ ਗਰਦਨ ਵਿੱਚ ਮਾਰੇ। ਉਹ ਚੀਕ ਰਿਹਾ ਸੀ, ਪਰ ਉਸ ਦੀਆਂ ਚੀਕਾਂ ਮੂੰਹੋਂ ਬਾਹਰ ਨਹੀਂ ਸੀ ਨਿਕਲ ਰਹੀਆਂ। ਲਹੂ ਜ਼ਿਆਦਾ ਵਗਣ ਕਰਕੇ ਉਹ ਲੁੜਕ ਗਿਆ। ਮੈਂ ਬੈਗ ਵਿੱਚੋਂ ਪੈਟਰੋਲ ਦੀਆਂ ਦੋ ਬੋਤਲਾਂ ਕੱਢੀਆਂ ਤੇ ਉਹਨਾਂ ਵਿੱਚੋਂ ਇੱਕ ਪੂਰੀ ਮੈਂ ਉਸ ਦੇ ਉੱਤੇ ਤੇ ਕੁਝ ਆਲੇ ਦੁਆਲੇ, ਮਤਲਬ ਉਸ ਸਾਰੇ ਕਮਰੇ ਵਿੱਚ ਛਿੜਕ ਦਿੱਤੀ ਤੇ ਦੂਸਰੀ ਬੋਤਲ ਦੂਸਰੇ ਦੋਨਾਂ ਕਮਰਿਆਂ ਤੇ ਰਸੋਈ ਤੇ ਲਿਵਿੰਗ ਰੂਮ ਵਿੱਚ ਛਿੜਕ ਦਿੱਤੀ, ਤਾਂ ਕਿ ਅੱਗ ਸਾਰੇ ਮਕਾਨ ਵਿੱਚ ਜਲਦੀ ਫੈਲੇ ਤੇ ਸਭ ਕੁਝ ਜਲ ਕੇ ਰਾਖ ਹੋ ਜਾਵੇ। ਉਸ ਤੋਂ ਬਾਅਦ ਮੈਂ ਆਪਣਾ ਬੈਗ ਸੰਭਾਲਿਆ ਤੇ ਉਹ ਚਾਕੂ ਬੈਗ ਵਿੱਚ ਪਾ ਲਿਆ। ਇੱਕ ਕੋਲ ਪਈ ਰਜਾਈ ਨੂੰ ਮੈਂ ਲਾਈਟਰ ਨਾਲ ਅੱਗ ਲਾ ਦਿੱਤੀ ਤੇ ਦੋ ਕੱਪੜਿਆਂ ਨੂੰ ਚੁੱਕ ਕੇ ਉਹਨਾਂ ਨੂੰ ਵੀ ਮੈਂ ਅੱਗ ਲਾਈ ਤੇ ਉਹ ਛੋਟੇ ਕੱਪੜੇ ਦੂਸਰੇ ਕਮਰਿਆਂ ਵਿੱਚ ਸੁੱਟ ਦਿੱਤੇ। ਬਹੁਤ ਜਲਦੀ ਮੈਂ ਫਿਰ ਉਸ ਦੇ ਘਰੋਂ ਬਾਹਰ ਨਿਕਲ ਆਇਆ। ਅੰਦਰ ਬਲ ਰਹੀ ਅੱਗ ਅਜੇ ਬਾਹਰ ਨਹੀਂ ਸੀ ਦਿਸ ਰਹੀ। ਆਰਾਮ ਨਾਲ ਮੈਂ ਇੱਕ ਬਲਾਕ ਤੁਰ ਕੇ ਗਿਆ। ਮੈਂ ਚੋਰੀ ਕੀਤੀ ਕਾਰ ਵਿੱਚ ਬੈਠ ਕੇ ਵਾਪਸ ਚਰਚ ਆ ਗਿਆ ਤੇ ਉੱਥੇ ਹੀ ਉਹ ਕਾਰ ਖੜ੍ਹੀ ਕਰ ਦਿੱਤੀ। ਮੈਂ ਇਸ ਗੱਲ ਦਾ ਖਿਆਲ ਸ਼ੁਰੂ ਤੋਂ ਹੀ ਰੱਖਿਆ ਸੀ ਕਿ ਮੇਰਾ ਕੋਈ ਵਾਲ ਕਿਧਰੇ ਡਿੱਗ ਨਾ ਪਵੇ, ਇਸ ਲਈ ਤਕਰੀਬਨ ਸਰੀਰ ਮੇਰਾ ਢੱਕਿਆ ਹੋਇਆ ਸੀ। ਉੱਥੋਂ ਤੁਰ ਕੇ ਮੈਂ ਆਪਣੀ ਕਾਰ ਕੋਲ ਗਿਆ ਤੇ ਫਿਰ ਘਰ ਪੁੱਜਿਆ।
ਰਾਤ ਇੱਕ ਵੱਜ ਚੁੱਕਿਆ ਸੀ। ਮੈਂ ਸਾਰੇ ਕੱਪੜੇ ਤੇ ਮਾਸਕ ਵਗੈਰਾ ਫਾਇਰ ਪਲੇਸ ਵਿੱਚ ਜਲਾ ਦਿੱਤੇ। ਜਿਹੜੇ ਮੈਂ ਡੈਨੀਅਲ ਨੂੰ ਖਤਮ ਕਰਨ ਵੇਲੇ ਬੂਟ ਪਾਏ ਸੀ ਨਾ, ਉਹਨਾਂ ਨੂੰ ਬੀਟੀਆਂ ਨਾਲ ਭਰ ਕੇ ਮੈਂ ਆਪਣੇ ਨੇੜੇ ਪੈਂਦੀ ਇੱਕ ਲੇਕ ਵਿੱਚ ਸੁੱਟਣ ਦੀ ਸਕੀਮ ਪਹਿਲਾਂ ਹੀ ਬਣਾ ਲਈ ਹੋਈ ਸੀ। ਮੈਂ ਉਸ ਵੱਲ ਤੱਕੀ ਜਾ ਰਿਹਾ ਸੀ ਤੇ ਸੋਚੀ ਜਾ ਰਿਹਾ ਸੀ ਕਿ ਰੌਨ ਨੂੰ ਬੰਦਾ ਮਾਰਨਾ ਕਿੰਨਾ ਸੌਖਾ ਸੀ। ਉਹਨੇ ਇੱਕ ਹੋਰ ਪੈਗ ਲਗਾਇਆ ਤੇ ਫਿਰ ਬੋਲਿਆ, ਜੋ ਤੂੰ ਅੱਗੇ ਸੁਣੇਗਾ ਉਹ ਬੜਾ ਭੈੜਾ ਹਿੱਸਾ ਹੈ ਇਸ ਕਹਾਣੀ ਦਾ। ਇਸ ਕਰਕੇ ਮੈਂ ਰੋਜ਼ ਪਛਤਾਉਂਦਾ ਰਿਹਾ ਹਾਂ ਹੁਣ ਤੀਕ। ਕਤਲ ਹੋ ਗਿਆ ਤੇ ਉਸ ਤੋਂ ਵੱਧ ਹੋਰ ਕੀ ਭੈੜਾ ਹੋ ਗਿਆ? ਮੈਂ ਉਹਨੂੰ ਪੁੱਛਿਆ। ਓਏ ਤੂੰ ਸੁਣ ਬਸ। ਦੂਸਰੇ ਦਿਨ ਖਬਰਾਂ ਰਾਹੀਂ ਇਹ ਪਤਾ ਚੱਲਿਆ ਕਿ ਮਕੈਨਿਕ ਡੈਨੀਅਲ ਦਾ ਘਰ ਦੇ ਦੋ ਕਮਰੇ ਪੂਰੇ ਸੜ ਗਏ ਸੀ, ਕਿਉਂਕਿ ਉਸਦੇ ਨਾਲ ਵਾਲਾ ਇੱਕ ਘਰ ਖਾਲੀ ਸੀ ਤੇ ਦੂਸਰੇ ਨਾਲ ਲੱਗਦੇ ਘਰ ਦੇ ਬੰਦੇ ਉਸ ਰਾਤ ਕਿਤੇ ਗਏ ਹੋਏ ਸੀ, ਜਿਸ ਕਰਕੇ ਅੱਗ ਬੁਝਾਉਣ ਵਾਲਿਆਂ ਨੂੰ ਬਹੁਤ ਲੇਟ ਕਿਸੇ ਨੇ ਕਾਲ ਕੀਤੀ। ਜਦੋਂ ਤੀਕ ਅੱਗ ਬੁਝਾਉਣ ਵਾਲੇ ਆਏ, ਉਸ ਘਰ ਦੇ ਦੋ ਕਮਰੇ ਬੁਰੀ ਤਰ੍ਹਾਂ ਜਲ ਚੁੱਕੇ ਸੀ, ਪਰ ਇੱਕ ਕਮਰਾ ਜਲਿਆ ਨਹੀਂ ਸੀ। ਉਹ ਕਮਰਾ ਡੈਨੀਅਲ ਦੇ ਕਮਰੇ ਤੋਂ ਹਟ ਕੇ ਸੀ। ਉਸ ਵਿੱਚ ਜੋ ਕੱਪੜੇ ਨੂੰ ਅੱਗ ਲਾ ਕੇ ਮੈਂ ਸੁੱਟਿਆ, ਉਹ ਸੁੱਟਣ ਵੇਲੇ ਬੁਝ ਗਈ। ਸ਼ਾਇਦ ਜਲਦੀ ਕਰਕੇ ਅੱਗ ਪੂਰੀ ਤਰ੍ਹਾਂ ਮੇਰੇ ਕੋਲੋਂ ਨਹੀਂ ਸੀ ਲੱਗੀ ਤੇ ਮੈਂ ਵੀ ਉਸ ਕਮਰੇ ਵਿੱਚ ਉਹ ਅੱਗ ਵਾਲਾ ਕੱਪੜਾ ਸੁੱਟ ਕੇ ਮੁੜ ਕੇ ਨਹੀਂ ਸੀ ਵੇਖਿਆ ਕਿ ਉਹ ਕੱਪੜੇ ਨੂੰ ਅੱਗ ਜਲ ਰਹੀ ਸੀ ਜਾਂ ਬੁਝ ਗਈ ਸੀ। ਬਾਅਦ ਵਿੱਚ ਖਬਰਾਂ ਤੋਂ ਪਤਾ ਲੱਗਿਆ ਕਿ ਉਸ ਕਮਰੇ ਵਿੱਚ ਉਸ ਡੈਨੀਅਲ ਦਾ ਇੱਕ ਸੱਤ ਸਾਲ ਦਾ ਮੁੰਡਾ ਵੀ ਸੁੱਤਾ ਪਿਆ ਸੀ, ਜੋ ਧੂੰਏਂ ਕਾਰਨ ਮਰ ਗਿਆ ਸੀ। ਉਹ ਬੋਲਦਾ ਬੋਲਦਾ ਫਿਰ ਰੁਕ ਗਿਆ। ਮੈਨੂੰ ਹੁਣ ਰੌਨ ਇੰਜ ਲੱਗਿਆ ਜਿਵੇਂ ਉਹ ਗੰਦਾ ਤੇ ਹੈਵਾਨ ਬੰਦਾ ਮੇਰੀ ਦੋਸਤੀ ਉੱਤੇ ਕਲੰਕ ਸੀ। ਬਿਨ ਬੋਲਿਆ ਮੈਂ ਉੱਥੋਂ ਉੱਠ ਕੇ ਆ ਗਿਆ। ਉਸਨੇ ਬਹੁਤ ਕਿਹਾ, "ਓ ਰੁਕ ਜਾ ਬਲਰਾ, ਮੇਰੀ ਵੀ ਸੁਣ ਕਿ ਕਿਵੇਂ ਮੈਂ।" ਉਹ ਬੋਲਦਾ ਰਿਹਾ, ਪਰ ਮੈਂ ਉਸਦੇ ਘਰੋਂ ਬਾਹਰ ਨਿਕਲ ਆਇਆ ਸੀ। ਉਦੋਂ ਮੈਂ ਆਪਣੇ ਅੰਦਰ ਰੌਨ ਪ੍ਰਤੀ ਨਫ਼ਰਤ ਦਾ ਬੜਾ ਜ਼ੋਰਾਵਰ ਅਹਿਸਾਸ ਕੀਤਾ। ਬਾਕੀ ਅਗਲੇ ਕਾਂਡ ਵਿੱਚ।